ਪਰਮੇਸ਼ਰ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਆਪਾਂ ਸਵੇਰ ਦੇ ਸਮੇਂ ਦੇ ਵਿੱਚ ਪਰਮੇਸ਼ਰ ਦੀ ਪਾਕ ਔਰ ਪਵਿੱਤਰ ਹਜ਼ੂਰੀ 'ਚ ਇਕੱਠੇ ਹੋਏ ਹਾਂ। ਧੰਨਵਾਦ ਕਰਦੇ ਹਾਂ ਉਸ ਮਹਾਨ ਖੁਦਾਵੰਦ ਦਾ, ਜੋ ਦਇਆ ਦਾ ਸਾਗਰ ਔਰ ਕਿਰਪਾ ਕਰਨ ਵਾਲਾ ਪਰਮੇਸ਼ਰ ਹੈ। ਉਸ ਦੀ ਸਾਮਰਥ, ਉਹਦੀ ਕਿਰਪਾ, ਉਹਦੀ ਗ੍ਰੇਸ ਸਦਾ ਦੀ ਹੈ ਔਰ ਜੋ ਵੀ ਜਨ ਉਹਦੇ ਨਾਮ ਤੇ ਭਰੋਸਾ ਰੱਖਦੇ ਆ, ਪਰਮੇਸ਼ਰ ਪਿਤਾ ਉਹਨਾਂ ਦੀ ਸਭ ਦੀ ਆਵਾਜ਼ ਨੂੰ ਸੁਣਦਾ ਤੇ ਉੱਤਰ ਦਿੰਦਾ ਆ। ਸੱਚਮੁੱਚ ਖੁਦਾ ਬਹੁਤ ਹੀ ਮਦਦਗਾਰ ਪਰਮੇਸ਼ਰ ਔਰ ਰਹਿਮ ਕਰਨ ਵਾਲਾ ਪਰਮੇਸ਼ਰ ਆ। ਅੱਜ ਅਸੀਂ ਸਭ ਦੇ ਸਭ ਉਸ ਪ੍ਰਭੂ ਯਹੋਵਾ ਦੇ ਹਜ਼ੂਰ ਆਏ ਹਾਂ ਤਾਂ ਕਿ ਉਸ ਦੀ ਗ੍ਰੇਸ ਔਰ ਉਹਦੀ ਕਿਰਪਾ ਨੂੰ ਦੇਖ ਸਕੀਏ, ਪਾ ਸਕੀਏ, ਵੇਖ ਸਕੀਏ, ਮਹਿਸੂਸ ਕਰ ਸਕੀਏ। ਆਓ ਸਭ ਤੋਂ ਪਹਿਲਾਂ ਜਾਣਦੇ ਹਾਂ ਗਵਾਹੀਆਂ ਨੂੰ ਕਿ ਕਿਸ ਤਰ੍ਹਾਂ ਜਿਨ੍ਹਾਂ ਨੇ ਵੀ ਪ੍ਰਭੂ ਦੇ ਨਾਮ ਦੇ ਉੱਤੇ ਭਰੋਸਾ ਰੱਖਿਆ, ਪਰਮੇਸ਼ਰ ਪਿਤਾ ਨੇ ਉਹਨਾਂ ਦੀ ਲਾਈਫ 'ਚ ਅਦਭੁਤ ਕੰਮ ਕੀਤੇ, ਕਿਉਂਕਿ ਭਰੋਸਾ ਹੀ ਹੈ ਜਿਹੜਾ ਸਾਨੂੰ ਪ੍ਰਭੂ ਦੇ ਰਾਜ ਦੇ ਵਿੱਚ ਉੱਚਿਆਂ ਕਰਦਾ, ਬਲੈਸ ਕਰਦਾ ਹੈ ਔਰ ਉਹਦੀ ਗ੍ਰੇਸ ਦੇ ਨਾਲ ਸਾਨੂੰ ਸਭ ਨੂੰ ਸ਼ੁੱਧ ਕਰਦਾ। ਸੋ ਭਰੋਸੇ ਦੇ ਨਾਲ ਹੀ ਅਸੀਂ ਪਰਮੇਸ਼ਰ ਦੇ ਵਿੱਚ ਆਉਂਦੇ ਹਾਂ ਤੇ ਵਿਸ਼ਵਾਸ ਹੀ ਹੈ ਜਿਹੜਾ ਸਾਨੂੰ ਹਮੇਸ਼ਾ ਪ੍ਰਭੂ ਦੇ ਰਾਜ ਵਿੱਚ ਵਧਾਉਂਦਾ ਆ। ਸੋ ਆਓ ਜਾਣਦੇ ਹਾਂ ਗਵਾਹੀਆਂ ਨੂੰ। ਪਹਿਲੀ ਗਵਾਹੀ ਸਿਸਟਰ ਕਸ਼ਮੀਰ ਕੌਰ ਦੀ ਆ। ਉਹ ਦੱਸਦੇ ਆ ਕਿ ਉਹਨਾਂ ਦੀ ਲਾਈਫ ਦੇ ਵਿੱਚ ਬਹੁਤ ਜ਼ਿਆਦਾ ਪਰੇਸ਼ਾਨੀ ਚੱਲਦੀ ਸੀ। ਫਾਸਟਿੰਗ ਤੋਂ ਪਹਿਲਾਂ ਕਾਫੀ ਟੈਨਸ਼ਨ ਸੀਗੇ। ਉਹ ਕਹਿੰਦੇ ਖਾਣਾ ਪੀਣਾ ਵੀ ਨਹੀਂ ਸੀ ਖਾਂਦੇ ਅਤੇ ਕੰਮ ਵੀ ਨਹੀਂ ਸੀ ਕਰ ਪਾਉਂਦੇ, ਕੁਛ ਵੀ ਸਮਝ ਨਹੀਂ ਸੀ ਆਉਂਦਾ। ਉਹਨਾਂ ਦਾ ਫੇਸ ਦਾ ਰੰਗ ਭੰਗ ਵੀ ਬਦਲ ਗਿਆ ਸੀ ਔਰ ਕਹਿੰਦੇ ਕਿ ਉਹਨਾਂ ਨੂੰ ਕੋਈ ਵੀ ਤਸੱਲੀ ਨਹੀਂ ਸੀ ਕਿਸੇ ਪਾਸੋਂ। ਸੋ ਫਾਸਟਿੰਗ ਤੋਂ ਪਹਿਲਾਂ ਜਿਹੜੀ ਪ੍ਰੇਅਰ ਆਈ, ਉਹਦੇ ਵਿੱਚ ਕੁਛ ਹਿੰਮਤ ਦੇਣ ਵਾਲੀਆਂ ਗੱਲਾਂ ਸੀ, ਕੁਛ ਵਚਨ ਐਸਾ ਸੀ ਜਾਂ ਕੁਛ ਸਮਝਾਉਣ ਦਾ ਤਰੀਕਾ ਐਸਾ ਸੀ। ਉਹਨਾਂ ਨੂੰ ਉਸ ਵਚਨ ਤੋਂ ਇੰਨੀ ਤਸੱਲੀ ਮਿਲੀ ਕਿ ਉਹਨਾਂ ਨੇ ਉਸ ਵਚਨ ਨੂੰ ਸੁਣਿਆ, ਫਾਸਟਿੰਗ ਕੀਤੀ ਔਰ ਫਾਸਟਿੰਗ ਦੇ ਦੌਰਾਨ ਹੀ ਉਹਨਾਂ ਦੀਆਂ ਜਿੰਨੀਆਂ ਪਰੇਸ਼ਾਨੀਆਂ ਸੀ ਸਭ ਦੂਰ ਹੋ ਗਈਆਂ, ਸਭ ਪਰੇਸ਼ਾਨੀਆਂ ਸੋਲਵ ਹੋ ਗਈਆਂ। ਉਹਨਾਂ ਨੂੰ ਖੁਦਾ ਨੇ ਤਸੱਲੀ ਵੀ ਦਿੱਤੀ, ਹਿੰਮਤ ਵੀ ਦਿੱਤੀ, ਉਹਨਾਂ ਦੇ ਹਿਰਦੇ ਨੂੰ ਬਦਲਿਆ ਵੀ, ਉਹਨਾਂ ਦੇ ਮਨ ਦੇ ਵਿੱਚ ਪਰਮੇਸ਼ਰ ਨੇ ਬਹੁਤੇ ਖਿਆਲ ਪਾਏ ਜਿਹੜੇ ਉਹਨਾਂ ਦੇ ਜੀਵਨ ਦੇ ਬਦਲਾਅ ਦੇ ਸੀਗੇ ਔਰ ਪੂਰੇ ਫਾਸਟਿੰਗ ਦੇ ਸਮੇਂ 'ਚ ਉਹਨਾਂ ਨੇ ਆਪਣੇ ਆਪ ਨੂੰ ਬਹੁਤ ਬਲੈਸਡ ਮਹਿਸੂਸ ਕੀਤਾ। ਇਸ ਗਵਾਹੀ ਦੇ ਲਈ ਸਿਸਟਰ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਅਗਲੀ ਗਵਾਹੀ ਬ੍ਰਦਰ ਕੁਲਵੰਤ ਸਿੰਘ ਦੀ ਆ। ਉਹ ਦੱਸਦੇ ਆ ਕਿ ਉਹਨਾਂ ਦਾ ਫੋਨ ਲੋ ਹੋ ਗਿਆ ਸੀਗਾ, ਰਾਤ ਨੂੰ ਉਹ ਚਾਰਜਰ ਲਗਾਉਣਾ ਭੁੱਲ ਗਏ ਸੀ ਤੇ ਸਵੇਰੇ 3 ਵਜੇ ਉੱਠਦੇ ਸੀ ਉਹ, ਔਰ 3 ਵਜੇ ਉੱਠ ਕੇ ਉਹ ਪ੍ਰੇਅਰ ਸੁਣਦੇ ਸੀ ਔਰ ਉਹ ਸੋਚਦੇ ਸੀਗੇ ਕਿ 1% ਫੋਨ ਰਹਿ ਗਿਆ ਆ ਔਰ ਸ਼ਾਇਦ ਮੇਰੀ ਪ੍ਰੇਅਰ ਮੈਥੋਂ ਸੁਣੀ ਨਹੀਂ ਜਾਊਗੀ ਔਰ ਮੇਰਾ ਫੋਨ ਜਿਹੜਾ ਬੰਦ ਹੋ ਜਾਊਗਾ। ਪਰ ਉਹਨਾਂ ਨੇ ਪ੍ਰਭੂ ਦੇ ਹਜ਼ੂਰ ਦੁਆ ਕੀਤੀ ਕਿ ਪਰਮੇਸ਼ਰ ਪਿਤਾ, ਮੈਂ ਅੱਜ ਤੱਕ ਕਦੇ ਵੀ ਪ੍ਰੇਅਰ 'ਚ ਨਾਗਾ ਨਹੀਂ ਪਾਇਆ। ਔਰ ਉਹ ਹਰ ਵਾਰ ਪ੍ਰੇਅਰ ਨੂੰ ਸਭ ਤੋਂ ਪਹਿਲਾਂ ਸੁਣਦੇ ਵੀ ਆ, ਸਵੇਰ ਦੀ ਪ੍ਰਾਰਥਨਾ ਜਦੋਂ ਪਈ ਦੀ ਹਰ ਵਾਰ ਉਹ ਪਹਿਲਾਂ ਸੁਣਦੇ ਆ। ਔਰ ਉਹਨਾਂ ਦੀ ਇੱਛਾ ਸੀਗੀ ਕਿ ਅੱਜ ਵੀ ਉਹ ਪਹਿਲਾਂ ਹੀ ਸੁਣਨ ਅਤੇ ਸਾਰੀ ਸੁਣਨ ਅਤੇ ਨਾਗਾ ਨਾ ਪਾਉਣ। ਔਰ ਉਹ ਦੱਸਦੇ ਆ ਕਿ 1% ਫੋਨ ਸੀਗਾ, ਸਾਰੀ ਦੁਆ ਉਹਨਾਂ ਨੇ ਸੁਣੀ, ਜਦ ਕਿ ਵੀਡੀਓ ਦੇ ਉੱਤੇ ਅਸੀਂ ਜਾਣਦੇ ਹਾਂ ਵੀਡੀਓ ਚੱਲਦੀ ਹੋਵੇ ਤਾਂ ਸਕਰੀਨ ਨੂੰ ਜ਼ਿਆਦਾ ਐਨਰਜੀ ਦੀ ਲੋੜ ਆ, ਮਤਲਬ ਵੀਡੀਓ ਦੇ ਦੌਰਾਨ ਜ਼ਿਆਦਾ ਬੈਟਰੀ ਦਾ ਹੋਣਾ ਜ਼ਰੂਰੀ ਹੈ। 1% 'ਤੇ ਵੀਡੀਓ ਦੇਖਣਾ, ਉਹ ਵੀ ਘੱਟੋ ਘੱਟ 15 ਤੋਂ 20 ਮਿੰਟ ਦੀ, ਇਹ ਕੋਈ ਆਮ ਗੱਲ ਨਹੀਂ ਸੀ। ਪਰ ਉਹ ਦੱਸਦੇ ਕਿ 1% ਬੈਟਰੀ ਦੇ ਨਾਲ ਉਹਨਾਂ ਨੇ ਸਾਰੀ ਪ੍ਰੇਅਰ ਸੁਣੀ, ਬੜੇ ਆਰਾਮ ਨਾਲ ਸੁਣੀ ਔਰ ਉਹਨਾਂ ਦਾ ਫੋਨ ਬੰਦ ਨਹੀਂ ਹੋਇਆ। ਇਸ ਗਵਾਹੀ ਦੇ ਲਈ ਬ੍ਰਦਰ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਆ।
ਸੱਚਮੁੱਚ ਜਦ ਵੀ ਅਸੀਂ ਪ੍ਰਭੂ ਦੇ ਨਾਮ ਤੇ ਭਰੋਸਾ ਕਰਦੇ ਹਾਂ ਨਾ, ਪਰਮੇਸ਼ਰ ਸਾਡੀ ਸਾਰੀ ਹੀ ਪਰੇਸ਼ਾਨੀ ਨੂੰ ਦੂਰ ਕਰਦਾ। ਜਿੱਦਾਂ ਦੀ ਵੀ ਸਾਨੂੰ ਸਹਾਇਤਾ ਦੀ ਲੋੜ ਆ, ਪਰਮੇਸ਼ਰ ਉੱਦਾਂ ਦੀ ਹੀ ਸਾਡੀ ਸਹਾਇਤਾ ਕਰਦਾ ਆ। ਜਿਸ ਵੀ ਵੇਲੇ ਅਸੀਂ ਉਹਨੂੰ ਪੁਕਾਰਦੇ ਹਾਂ, ਉਸੇ ਵੇਲੇ ਉਹ ਸਾਡੀ ਸੁਣਦਾ। ਅਤੇ ਜਿਵੇਂ ਅਸੀਂ ਕਹਿੰਦੇ ਵੀ ਪਰਮੇਸ਼ਰ ਹਾਂ, ਮੇਰੇ ਲਈ ਇਹ ਕੰਮ ਹੋਵੇ, ਤਾਂ ਮੈਂ ਇਹ ਚੀਜ਼ ਦੇਖੀ ਕਿ ਖੁਦਾ ਕਰਦਾ ਵੀ ਹੈ। 100 ਦੇ ਵਿੱਚੋਂ ਕੋਈ ਦੋ ਚਾਰ ਵਿਸ਼ੇ ਐਸੇ ਹੁੰਦੇ ਆ ਜਿਹੜੇ ਅਸੀਂ ਮੰਗੀਏ ਤੇ ਉਹ ਸਾਨੂੰ ਦੇਵੇ ਨਾ, ਕਿਉਂਕਿ ਸਾਡੇ ਲਈ ਉਹ ਸਹੀ ਨਹੀਂ ਹੁੰਦੇ। ਪਰ ਮੋਸਟਲੀ ਹਰ ਇੱਕ ਗੱਲ ਜਿਹੜੀ ਸਾਡੀ ਭਲਾਈ ਦੀ ਹੁੰਦੀ ਆ, ਜਿਹਦੇ ਵਿੱਚ ਸਾਨੂੰ ਵੀ ਪਤਾ ਤੇ ਖੁਦਾ ਨੂੰ ਵੀ ਪਤਾ ਵੀ ਇਹਨਾਂ ਦਾ ਬੈਨੀਫਿਟ ਆ, ਉਹ ਪ੍ਰੇਅਰ ਰਿਕੁਐਸਟ ਦਾ ਉੱਤਰ ਤਾਂ ਜ਼ਰੂਰ ਹੀ ਆਉਂਦਾ ਹੈ। ਉਹ ਪ੍ਰਾਰਥਨਾ ਦੀ ਅਰਜ਼ੀ ਜ਼ਰੂਰ ਸੁਣੀ ਜਾਂਦੀ ਆ ਅਤੇ ਉਹ ਬਹੁਤ ਜਲਦ ਵੀ ਅਤੇ ਬਹੁਤ ਬੈਟਰਲੀ ਸਾਡੇ ਲਈ ਆਨਸਰ ਵੀ ਲੈ ਕੇ ਆਉਂਦੀ ਹੈ। ਸੋ ਬਹੁਤ ਹੀ ਖੁਸ਼ੀ ਦੀ ਗੱਲ ਆ ਸਾਡੇ ਸਭ ਦੇ ਲਈ ਕਿ ਖੁਦਾ ਸਾਡੀ ਆਵਾਜ਼ ਨੂੰ ਸੁਣਦਾ ਵੀ ਆ ਔਰ ਉਹ ਸਾਡੀ ਆਵਾਜ਼ ਨੂੰ ਸੁਣ ਕੇ ਉੱਤਰ ਦਿੰਦਾ ਵੀ ਆ। ਅਸੀਂ ਉਸ ਖੁਦਾ 'ਚ ਬਹੁਤ ਬਲੈਸਡ ਹਾਂ। ਔਰ ਅਸੀਂ ਜਿੰਨੇ ਵੀ ਜਨ ਪਰਮੇਸ਼ਰ ਦੇ ਹਜ਼ੂਰ ਭਾਵੇਂ ਪ੍ਰਾਰਥਨਾ 'ਚ ਆਈਏ, ਭਾਵੇਂ ਫਾਸਟਿੰਗ 'ਚ ਆਈਏ, ਸਾਡੀ ਹਜ਼ੂਰੀ, ਖੁਦਾ ਦੇ ਹਜ਼ੂਰ ਪਹੁੰਚਣਾ, ਇਹ ਖੁਦਾ ਨੂੰ ਬਹੁਤ ਪਸੰਦ ਆਉਂਦਾ ਹੈ। ਹੁਣ ਇੱਕ ਭੈਣ ਦਾ ਫੋਨ ਸੀ ਮੇਰੇ ਕੋਲ ਆਇਆ ਔਰ ਉਹ ਕਹਿੰਦੇ ਕਿ ਉਹਨਾਂ ਨੂੰ ਬਾਈਬਲ ਪੜ੍ਹਨੀ ਨਹੀਂ ਆਉਂਦੀ। ਔਰ ਉਹ ਕਹਿੰਦੇ ਕਿ ਉਹ ਸੁਣਦੇ ਸਾਰੀਆਂ ਪ੍ਰੇਅਰ ਆ, ਪਰ ਉਹਨਾਂ ਨੂੰ ਬਾਈਬਲ ਪੜ੍ਹਨੀ ਨਹੀਂ ਆਉਂਦੀ। ਤਾਂ ਉਹਨਾਂ ਨੂੰ ਇਸ ਗੱਲ ਦੀ ਟੈਨਸ਼ਨ ਸੀ ਭਈ ਕੀ ਉਹਨਾਂ ਦੀ ਭਗਤੀ ਖੁਦਾ ਨੂੰ ਪਸੰਦ ਆਊਗੀ। ਤਾਂ ਮੈਂ ਕੁਝ ਦਿਨ ਪਹਿਲਾਂ ਵੀ ਇਹ ਗੱਲ ਕਹੀ ਸੀਗੀ ਕਿ ਜਿਹੜੇ ਸਾਡੇ ਮਾਂ-ਬਾਪ ਸੀ ਨਾ, ਮਤਲਬ 100 ਦੇ ਵਿੱਚੋਂ 60% ਮਾਂ-ਬਾਪ ਜੋ, ਮਤਲਬ ਮੈਂ ਇਹ ਦੇਖ ਰਹੀ ਹਾਂ ਵੀ ਸਾਡੇ ਮਾਂ-ਬਾਪ, ਮਤਲਬ ਜਿੰਨੀ ਕੁ ਉਮਰ ਉਹਨਾਂ ਦੀ ਹੈ 50-55 ਸਾਲ ਦੇ, ਇੰਨੀ ਏਜ ਦੇ ਜਿੰਨੇ ਵੀ ਹੈਗੇ ਆ ਨਾ, ਉਹ ਜ਼ਿਆਦਾਤਰ ਹੁਣ ਸਾਡੀ ਏਜ ਤੋਂ ਭਾਵ ਆਪਾਂ ਇਹ ਲਗਾ ਸਕਦੇ ਵੀ 70 ਤੋਂ ਪਹਿਲੇ ਦੇ ਲੋਕ, 70 ਤੋਂ ਪਹਿਲੇ ਦੇ ਲੋਕ ਜਾਂ 80 ਤੋਂ ਪਹਿਲੇ ਦੇ ਲੋਕ ਜਿੰਨੇ ਵੀ ਆ, ਉਹ ਸਭ ਅਨਪੜ੍ਹ ਹੀ ਆ, ਜ਼ਿਆਦਾਤਰ ਤਾਂ ਅਨਪੜ੍ਹ ਹੀ ਆ। ਜੇ ਕੋਈ ਪੜ੍ਹਿਆ ਵੀ ਤਾਂ ਕੋਈ 2, 4, 5, 7 ਪੜ੍ਹਿਆ ਔਰ ਉਹ ਆਪਣੇ ਜੋਗਾ ਪੜ੍ਹਨ ਜੋਗਾ ਹੈਗਾ ਪੰਜਾਬੀ। ਪਰ 100 ਦੇ ਵਿੱਚੋਂ ਮੈਂ ਕਹਾਂਗੀ 60% ਜਨਰੇਸ਼ਨ ਜਿਹੜੀ 80 ਤੋਂ ਪਹਿਲਾਂ ਦੀ ਆ, ਉਹ ਅਨਪੜ੍ਹ ਹੀ ਸੀ। ਤਾਂ ਕੀ ਉਹ ਉਸ ਤੋਂ ਪਹਿਲਾਂ ਦੇ ਲੋਕ ਜਿਹੜੇ ਹੋਣਗੇ, ਉਹ ਸਵਰਗ ਨਹੀਂ ਗਏ ਹੋਣਗੇ? ਜਾਂ ਫਿਰ ਉਹਨਾਂ ਦੀ ਭਗਤੀ ਖੁਦਾ ਨੇ ਪਸੰਦ ਨਾ ਕੀਤੀ ਹੋਊਗੀ? ਹੁਣ ਉਸ ਤੋਂ ਵੀ ਪਹਿਲਾਂ ਜਾਂਦੇ ਆਪਾਂ ਆਦਮ, ਔਰ ਉਸ ਤੋਂ ਪਹਿਲੇ, ਉਸ ਤੋਂ ਅੱਗੇ ਜਾਂਦੇ ਆਪਾਂ ਅਬਰਾਹਮ ਔਰ ਨੂਹ, ਜਿਨ੍ਹਾਂ ਵੇਲਿਆਂ 'ਚ ਸਕੂਲ ਹੈ ਹੀ ਨਹੀਂ ਸੀਗਾ, ਉਹਨਾਂ ਵੇਲਿਆਂ 'ਚ ਉਹਨਾਂ ਦੀ ਭਗਤੀ ਕਬੂਲ ਕੀਤੀ ਗਈ। ਅਯੂਬ ਔਰ ਇਹ ਸਭ ਲੋਕਾਂ ਦੀ ਭਗਤੀ ਕਬੂਲ ਕੀਤੀ ਗਈ। ਉਹਨਾਂ ਵੇਲਿਆਂ 'ਚ ਕਿਤੇ ਨਹੀਂ ਲਿਖਿਆ ਗਿਆ ਬਾਈਬਲ 'ਚ ਵੀ ਉਹ ਸਕੂਲ ਗਏ, ਉਹਨਾਂ ਨੇ ਪੜ੍ਹਾਈ ਕੀਤੀ, ਉਹਨਾਂ ਨੇ ਪੜ੍ਹਿਆ ਲਿਖਿਆ, ਕਿਤੇ ਨਹੀਂ ਲਿਖਿਆ ਗਿਆ। ਹੋ ਵੀ ਸਕਦੇ ਆ, ਪਰ ਮੈਂ ਇਹ ਦੇਖਾਂਗੀ ਵੀ ਜਿੱਥੇ ਸਕੂਲ ਨਹੀਂ ਸੀ, ਆਦਮ ਦੇ ਟਾਈਮ ਤਾਂ 100% ਨਹੀਂ ਸੀ, ਉਹਨਾਂ ਦੇ ਬਾਅਦ ਜਿਹੜੇ ਬੱਚੇ ਆਏ, ਜਿਨ੍ਹਾਂ ਦੀਆਂ ਜਨਰੇਸ਼ਨ ਵਧੀਆਂ, ਉਹਨਾਂ ਦੀਆਂ ਭਗਤੀਆਂ ਵੀ ਕਬੂਲ ਹੋਈਆਂ। ਸੋ ਸਿੰਪਲ ਲਾਸਟ ਗੱਲ ਮੈਂ ਇਹੀ ਕਹਿਣਾ ਚਾਹਾਂਗੀ ਕਿ ਪੜ੍ਹੇ ਲਿਖੇ ਹੋਣ ਦੇ ਨਾਲ ਧਾਰਮਿਕਤਾ ਨੂੰ ਕੋਈ ਫਰਕ ਨਹੀਂ ਪੈਂਦਾ। ਹੁਣ ਇਹ ਗੱਲ ਲੋਕਾਂ ਨੂੰ ਚਿੰਤਾ ਕਿਉਂ ਦਿੰਦੀ ਹੈ ਕਿ ਮੈਂ ਪੜ੍ਹਿਆ ਲਿਖਿਆ ਨਹੀਂ ਹੈਗਾ, ਮੈਂ ਬਾਈਬਲ ਪੜ੍ਹ ਨਹੀਂ ਸਕਦਾ, ਇਸ ਲਈ ਕੀ ਮੇਰੀ ਪ੍ਰੇਅਰ ਸੁਣੀ ਨਹੀਂ ਜਾਊਗੀ ਜਾਂ ਫਿਰ ਮੇਰੀ ਭਗਤੀ ਖੁਦਾ ਨੂੰ ਪਸੰਦ ਨਹੀਂ ਆਊਗੀ? ਕਿਉਂਕਿ ਅਸੀਂ ਸਭ ਕਹਿ ਦਿੰਦੇ ਹਾਂ ਨਾ ਕਿ ਸਭ ਕੁਛ ਵਚਨ ਹੀ ਆ।
ਸੋ ਸਭ ਕੁਛ ਵਚਨ ਬੇਸ਼ੱਕ ਆ, ਪਰ ਵਚਨ ਪੜ੍ਹ ਕੇ ਉਹਦੀ ਪਾਲਣਾ ਨਾ ਕਰਨੀ, ਇਹਦੇ ਵਿੱਚ ਮਤਲਬ ਪੜ੍ਹੇ ਦਾ ਤਾਂ ਨਹੀਂ ਨਾ ਫਲ ਮਿਲੂਗਾ। ਬਹੁਤੇ ਆ ਜਿਹੜੇ ਪੜ੍ਹ ਲੈਂਦੇ ਆ ਪਰ ਪੜ੍ਹ ਕੇ ਉਹਦੀ ਪਾਲਣਾ ਨਹੀਂ ਕਰਦੇ। ਸੋ ਇਕੱਲੇ ਪੜ੍ਹੇ ਜਾਣ ਦੇ ਨਾਲ ਹੀ ਪ੍ਰਾਰਥਨਾ ਉੱਤਰ ਨਹੀਂ ਲੈ ਕੇ ਆਉਂਦੀ, ਜਾਂ ਫਿਰ ਇਕੱਲੇ ਪੜ੍ਹੇ ਜਾਣ ਦੇ ਨਾਲ ਹੀ ਸਾਡਾ ਸਵਰਗ ਨਰਕ ਫਿਕਸ ਨਹੀਂ ਹੋ ਜਾਂਦਾ। ਸਿਰਫ ਪੜ੍ਹ ਲਿਆ ਅਸੀਂ ਔਰ ਸਾਨੂੰ ਲੱਗਾ ਵੀ ਅਸੀਂ ਸਵਰਗ ਪਹੁੰਚ ਹੀ ਜਾਵਾਂਗੇ, ਸਾਡੀ ਟਿਕਟ ਪੱਕੀ ਹੋ ਗਈ ਸਵਰਗ ਦੀ, ਇਹ ਵੀ ਝੂਠ ਆ। ਕਿਉਂਕਿ ਸਿਰਫ ਪੜ੍ਹਨਾ ਕਾਫੀ ਨਹੀਂ ਹੈਗਾ, ਵਚਨਾਂ ਨੂੰ ਮੰਨਣਾ, ਉਹਦੇ ਪਿੱਛੇ ਚੱਲਣਾ ਵੀ ਕਾਫੀ ਆ, ਬਹੁਤ ਜ਼ਰੂਰੀ ਆ। ਸੋ ਜ਼ਰੂਰੀ ਗੱਲ ਤਾਂ ਇਹੀ ਆ ਭਈ ਅਸੀਂ ਵਚਨਾਂ ਦੇ ਪਿੱਛੇ ਚੱਲਣਾ ਹੈ, ਔਰ ਅਗਰ ਅਸੀਂ ਨਹੀਂ ਚੱਲ ਰਹੇ ਫਿਰ ਸਾਡਾ ਪੜ੍ਹੇ ਦਾ ਵੀ ਕੋਈ ਫਾਇਦਾ ਨਹੀਂ। ਅਗਰ ਅਸੀਂ ਸਿਰਫ ਸੁਣ ਰਹੇ ਹਾਂ, ਬਹੁਤੇ ਭੈਣ ਭਾਈ ਆ ਜਿਹੜੇ ਸਿਰਫ ਸੁਣਦੇ ਆ ਔਰ ਸਾਰੀਆਂ ਪ੍ਰੇਅਰ ਸੁਣਦੇ ਆ, ਔਰ ਉਸ ਭੈਣ ਨੇ ਵੀ ਇਹੀ ਕਿਹਾ ਸੀ ਕਿ ਜਿੰਨੀਆਂ ਵੀ ਤੁਸੀਂ ਪ੍ਰੇਅਰ ਪੋਸਟ ਕਰਦੇ, ਮੈਂ ਉਹ ਸਾਰੀਆਂ ਪ੍ਰੇਅਰ ਨੂੰ ਬਹੁਤ ਅੱਛੇ ਤਰੀਕੇ ਨਾਲ ਸੁਣਦੀ ਹਾਂ ਔਰ ਮੈਂ ਇੰਜੋਏ ਕਰਦੀ ਹਾਂ। ਸੋ ਅਗਰ ਅਸੀਂ ਪੜ੍ਹ ਰਹੇ ਨਹੀਂ ਰਹੇ, ਸੋ ਸੁਣ ਰਹੇ ਹਾਂ, ਉਦੋਂ ਫਿਰ ਵੀ ਫੋਲੋ ਕਰ ਰਹੇ ਹਾਂ, ਇੰਜੋਏ ਕਰ ਰਹੇ ਹਾਂ, ਭੈ ਦੇ ਵਿੱਚ ਚੱਲ ਰਹੇ ਹਾਂ, ਕੋਸ਼ਿਸ਼ ਕਰ ਰਹੇ ਹਾਂ ਆਪਣੇ ਆਪ ਨੂੰ ਆਗਿਆਕਾਰੀ 'ਚ ਖੜ੍ਹੇ ਕਰਨ ਦੀ, ਤਾਂ ਨੋ ਪ੍ਰੋਬਲਮ, ਤੁਹਾਡੀ ਭਗਤੀ ਜ਼ਰੂਰ ਖੁਦਾ ਦੇ ਹਜ਼ੂਰ ਕਬੂਲੀ ਜਾਊਗੀ। ਕਿਉਂਕਿ ਪੜ੍ਹਾਈ ਖੁਦਾ ਦੇ ਅੱਗੇ ਸਾਨੂੰ ਉਹ ਨਹੀਂ ਕਰਦੀ, ਮਹਿਮਾ ਨਹੀਂ ਦਿੰਦੀ। ਅਗਰ ਸਿਰਫ ਪੜ੍ਹਾਈ ਸਾਨੂੰ ਖੁਦਾ ਦੇ ਅੱਗੇ ਉੱਚਿਆਂ ਕਰਦੀ ਹੁੰਦੀ ਤਾਂ ਫਿਰ ਮੈਂ ਕਹਾਂਗੀ ਹਰੇਕ ਟੀਚਰ ਸਵਰਗ ਚੱਲ ਜਾਂਦਾ, ਹਰੇਕ ਫਿਲਾਸਫਰ ਜਿਨ੍ਹਾਂ ਨੇ ਕਿਤਾਬਾਂ ਲਿਖੀਆਂ ਸਵਰਗ ਚੱਲ ਜਾਂਦਾ। ਸੋ ਬਿਨਾਂ ਰੁਕੇ, ਬਿਨਾਂ ਡਰੇ, ਬਿਨਾਂ ਪਰੇਸ਼ਾਨੀ ਨੂੰ ਆਪਣੇ ਮਨ 'ਚ, ਬਿਨਾਂ ਕਿਸੇ ਡਾਊਟ ਨੂੰ ਆਏ, ਪ੍ਰਭੂ ਦੇ ਵਿੱਚ ਅਧੀਨਗੀ ਦੇ ਨਾਲ ਦੁਆਵਾਂ ਪ੍ਰਾਰਥਨਾਵਾਂ ਕਰਿਆ ਕਰੋ। ਅਗਰ ਅਸੀਂ ਕਰਾਂਗੇ, ਮੇਰਾ ਐਸਾ ਵਿਸ਼ਵਾਸ ਆ ਕਿ ਬਹੁਤ ਜਲਦ ਅਸੀਂ ਪ੍ਰਭੂ ਦੇ ਨਾਮ ਦੇ ਵਿੱਚ ਉੱਤਰ ਨੂੰ ਪਾ ਲਵਾਂਗੇ। ਸਾਡੀ ਲਾਈਫ 'ਚ ਉੱਤਰ ਜ਼ਰੂਰ ਉਤਰਨਗੇ, ਨਿਕਲਣਗੇ ਪਰਮੇਸ਼ਰ ਦੇ ਨਾਮ 'ਚ। ਸਾਡਾ ਉੱਤਰ ਸਵਰਗ 'ਚ ਉਤਰੂਗਾ ਜਦੋਂ ਅਸੀਂ ਆਪਣੇ ਆਪ ਨੂੰ ਪ੍ਰਭੂ ਦੇ ਹਜ਼ੂਰ ਨੀਵਿਆਂ ਕਰਕੇ, ਅਧੀਨ ਕਰਕੇ, ਆਪਣੇ ਆਪ ਨੂੰ ਪਰਮੇਸ਼ਰ ਦੇ ਹੱਥਾਂ ਵਿੱਚ ਸੌਂਪਦੇ ਹੋਏ ਆਪਣੀ ਧਾਰਮਿਕਤਾ ਨੂੰ ਪ੍ਰਭੂ ਦੇ ਵੱਲ ਲੈ ਕੇ ਜਾਵਾਂਗੇ। ਸਾਡੀ ਧਾਰਮਿਕਤਾ ਸਾਨੂੰ ਪ੍ਰਭੂ ਦੇ ਹਜ਼ੂਰ ਉੱਚਿਆਂ ਕਰਦੀ ਆ, ਉਸ ਪਰਮੇਸ਼ਰ ਦੇ ਹਜ਼ੂਰ ਸਾਡੀ ਧਾਰਮਿਕਤਾ ਅਗਵਾਈ ਦਿੰਦੀ ਆ, ਔਰ ਉਹੀ ਧਾਰਮਿਕਤਾ ਦੇ ਬੇਸ 'ਤੇ ਹੀ, ਉਸੇ ਹੀ ਧਾਰਮਿਕਤਾ ਦੇ ਸਿਰ 'ਤੇ ਅਸੀਂ ਪ੍ਰਭੂ ਦੇ ਨਾਮ ਦੇ ਵਿੱਚ ਬਹੁਤ ਦਇਆ ਖੱਟਣੀ ਆ, ਬਹੁਤ ਨੇਕਨਾਮੀ ਖੱਟਣੀ। ਬਹੁਤ ਐਸੇ ਕੰਮ ਨੇ ਜਿਹੜੇ ਸਾਡੀ ਧਾਰਮਿਕਤਾ ਦੇ ਕਰਕੇ ਸਾਡੀ ਲਾਈਫ ਦੇ ਵਿੱਚ ਹੋਣੇ ਆ, ਔਰ ਉਹ ਧਾਰਮਿਕਤਾ ਕਿਸੇ ਵੀ ਤਰ੍ਹਾਂ ਦੀ ਦਿਖਾਵੇ ਦੀ ਧਾਰਮਿਕਤਾ ਨਹੀਂ ਹੋਊਗੀ। ਉਹ ਧਾਰਮਿਕਤਾ ਕਿਸੇ ਵੀ ਤਰੀਕੇ ਦੇ ਨਾਲ ਸਿਰਫ ਰੱਟਾ ਮਾਰਨ ਵਾਲੀ ਧਾਰਮਿਕਤਾ ਨਹੀਂ ਹੋਊਗੀ ਵੀ ਅਸੀਂ ਸਿਰਫ ਪੜ੍ਹਿਆ ਔਰ ਅਸੀਂ ਸਿਰਫ ਉਹਨੂੰ ਕੰਨਾਂ 'ਚ ਪਾ ਕੇ ਦੂਸਰੇ ਕੰਨ 'ਚੋਂ ਕੱਢ ਦਿੱਤਾ, ਅਸੀਂ ਸਿਰਫ ਚਰਚ ਗਏ ਪਰ ਉਸ ਤੋਂ ਅੱਗੇ ਕੁਛ ਨਹੀਂ ਕੀਤਾ। ਐਸੀ ਧਾਰਮਿਕਤਾ ਵੀ ਸਾਨੂੰ ਖੁਦਾ ਦੇ ਰਾਜ ਵਿੱਚ, ਉਹ ਕਹਿ ਸਕਦੇ, ਮਹਿਮਾ ਨਹੀਂ ਦਵਾ ਸਕਦੀ ਹੈ। ਸੋ ਹੁਣ ਵਧਦੇ ਹਾਂ ਵਚਨ ਦੇ ਵੱਲ। ਵਚਨ ਦੇ ਵਿੱਚ ਜਿੱਦਾਂ ਅਸੀਂ ਪੜ੍ਹਿਆ ਸੀ ਕੱਲ੍ਹ ਵੀ ਕਿ ਸਾਨੂੰ ਸ਼ਾਂਤੀ ਦੀ ਬਹੁਤ ਜ਼ਰੂਰਤ ਆ, ਕਿਉਂਕਿ ਸਾਡੇ ਮਨ 'ਚ ਚਿੰਤਾ ਬਹੁਤ ਆ ਔਰ ਸਾਡੀ ਚਿੰਤਾ ਸਾਡੀ ਸ਼ਾਂਤੀ ਨੂੰ ਖਾ ਜਾਂਦੀ ਆ। ਸਾਡਾ ਮਨ ਜਿਹੜਾ ਆ ਉਹ ਭਟਕ ਜਾਂਦਾ ਆ ਸਾਡੀ ਚਿੰਤਾ ਹੋਣ ਦੇ ਕਰਕੇ, ਸਾਡੇ ਮਨਾਂ 'ਤੇ ਸਟ੍ਰੈਸ, ਬੋਝ, ਪਰੇਸ਼ਾਨੀ ਹੋਣ ਦੇ ਕਰਕੇ।
ਸਾਡੀ ਜਿਹੜਾ ਆਨੰਦ ਅਤੇ ਸ਼ਾਂਤੀ ਹੈ, ਇਹ ਭੰਗ ਹੋ ਜਾਂਦੀ ਆ। ਸੋ ਅੱਜ ਆਪਾਂ ਸ਼ਾਂਤੀ ਨੂੰ ਪ੍ਰਾਪਤ ਕਰਨ ਦੇ ਲਈ, ਸ਼ਾਂਤੀ ਵਿੱਚ ਵਧਣ ਦੇ ਲਈ, ਸ਼ਾਂਤੀ 'ਚ ਬਰਕਰਾਰ ਹੋਣ ਦੇ ਲਈ ਸ਼ਾਂਤੀ ਦੀਆਂ ਕੁਝ ਆਇਤਾਂ ਪੜ੍ਹਾਂਗੇ। ਜਿੱਦਾਂ ਆਪਾਂ ਕੱਲ੍ਹ ਅਲੱਗ-ਅਲੱਗ ਆਇਤਾਂ ਰੱਖੀਆਂ ਸੀ, ਉਸੇ ਤਰ੍ਹਾਂ ਇਹ 'ਚ ਵੀ ਅਲੱਗ-ਅਲੱਗ ਆਇਤਾਂ ਆ ਔਰ ਆਪਾਂ ਇੱਕ ਇੱਕ ਆਇਤ ਕਰਕੇ ਪੜ੍ਹਾਂਗੇ ਔਰ ਜਾਣਾਂਗੇ ਕਿ ਖੁਦਾ ਸਾਨੂੰ ਸਾਡੀ ਸ਼ਾਂਤੀ ਨੂੰ ਕਾਇਮ ਰੱਖਣ ਦੇ ਲਈ ਕੀ ਸਿੱਖ ਦਿੰਦਾ ਆ, ਕੀ ਸਮਝਾਉਂਦਾ ਆ। ਆਓ ਸਭ ਮਿਲ ਕੇ ਜਾਣਦੇ ਹਾਂ। ਅੱਜ ਸਵੇਰ ਦਾ ਵਚਨ ਹੈ, ਪਹਿਲੀ ਆਇਤ ਆਪਾਂ ਪੜ੍ਹਦੇ ਹਾਂ, ਜ਼ਬੂਰ 28 ਅਧਿਆਇ ਦੀ 3 ਨੰਬਰ ਆਇਤ 'ਚ ਲਿਖਿਆ, ਬੁਰਿਆਰਿਆਂ ਅਤੇ ਕੁਕਰਮੀਆਂ ਦੇ ਨਾਲ ਮੈਨੂੰ ਨਾ ਗਿਣ, ਜਿਹੜੇ ਆਪਣੇ ਗੁਆਂਢੀਆਂ ਨਾਲ ਸ਼ਾਂਤੀ ਦੀਆਂ ਗੱਲਾਂ ਬੋਲਦੇ ਹਨ, ਪਰ ਉਹਨਾਂ ਦੇ ਮਨ ਵਿੱਚ ਬਦੀ ਹੈ। ਹਾਲੇਲੂਇਆ। ਸੋ ਇੱਥੇ ਖੁਦਾ ਦਾ ਦਾਸ ਕਹਿੰਦਾ ਕਿ ਹੇ ਪਰਮੇਸ਼ਰ, ਮੈਂ ਆਪਣੀ ਚਿੰਤਾ ਤੇਰੇ ਤੇ ਸੱਟਦਾ ਹਾਂ, ਪਰ ਮੇਰੇ ਮਨ ਨੂੰ ਫਿਰ ਵੀ ਸ਼ਾਂਤੀ ਨਹੀਂ ਆਉਂਦੀ। ਮੈਂ ਕਹਿ ਤਾਂ ਦਿੰਦਾ ਹਾਂ ਵੀ ਪ੍ਰਭੂ ਮੇਰਾ ਬੋਝ ਤੂੰ ਉਠਾ ਲਾ, ਪਰ ਮੇਰਾ ਮਨ ਇਸ ਗੱਲ ਨੂੰ ਮੰਨ ਨਹੀਂ ਪਾਉਂਦਾ। ਮੈਂ ਇਹ ਤਾਂ ਕਹਿੰਦਾ ਵੀ ਅੱਜ ਤੋਂ ਮੇਰੀ ਸਾਰੀ ਚਿੰਤਾ ਮੇਰੇ ਪਰਮੇਸ਼ਰ ਦੀ ਆ। ਕਹਿੰਦਾ ਪਰ ਪ੍ਰਭੂ ਮੇਰੇ ਸਭ ਕਹਿਣ ਤੋਂ ਬਾਅਦ ਵੀ ਮੇਰੇ ਮਨ ਦੇ ਵਿੱਚ ਉਹ ਆਨੰਦ ਨਹੀਂ ਆਉਂਦਾ, ਮਤਲਬ ਮੈਨੂੰ ਉਹ ਸੈਟਿਸਫੈਕਸ਼ਨ ਨਹੀਂ ਫੀਲ ਹੁੰਦੀ। ਔਰ ਅਸੀਂ ਇਹ ਵੀ ਕਹਿ ਦਿੰਦੇ ਹਾਂ ਕਿ ਹੇ ਪਰਮੇਸ਼ਰ ਖੁਦਾ, ਮੈਂ ਆਪਣੇ ਆਪ ਨੂੰ ਤੇਰੇ ਹੱਥਾਂ 'ਚ ਸੌਂਪਦਾ, ਮੈਂ ਆਪਣੀ ਜ਼ਿੰਦਗੀ ਨੂੰ ਤੇਰੇ ਹੱਥਾਂ ਸੌਂਪਦਾ, ਅੱਜ ਤੋਂ ਇਹ ਮੇਰੀ ਜ਼ਿੰਦਗੀ ਤੇਰੀ ਆ, ਅੱਜ ਤੋਂ ਮੇਰੀ ਸਾਰੀ ਚਿੰਤਾ ਤੇਰੀ ਆ। ਔਰ ਇਹ ਸਭ ਕਹਿਣ ਤੋਂ ਬਾਅਦ ਵੀ ਅਸੀਂ ਆਪਣੀ ਚਿੰਤਾ ਆਪ ਹੀ ਚੱਕੀ ਫਿਰਦੇ ਹਾਂ। ਸੋ ਜਦ ਖੁਦਾ ਇੱਦਾਂ ਸਾਨੂੰ ਦੇਖਦਾ ਨਾ, ਪ੍ਰਭੂ ਕਹਿੰਦਾ ਵੀ ਇਹ ਬੰਦਾ ਤਾਂ ਖਰਾ ਨਹੀਂ ਹੈਗਾ, ਇਹ ਕਹਿੰਦਾ ਜ਼ਰੂਰ ਆ ਪਰ ਇਹ ਕੁਛ ਕਰਦਾ ਨਹੀਂ, ਇਹਦੀ ਧਾਰਮਿਕਤਾ ਐਸੀ ਤਾਂ ਹੈ ਵੀ ਇਹ ਮੈਨੂੰ ਕਹਿ ਦਿੰਦਾ ਪਰ ਬਾਅਦ 'ਚ ਉੱਥੋਂ ਫਿਰ ਆਪਣੀਆਂ ਗੱਲਾਂ ਤੋਂ ਪਲਟ ਜਾਂਦਾ। ਸੋ ਆਪਣੀਆਂ ਹੀ ਗੱਲਾਂ ਤੋਂ ਪਲਟਣ ਵਾਲੇ ਬੰਦੇ ਤਾਂ ਸਾਨੂੰ ਵੀ ਨਹੀਂ ਪਸੰਦ ਨਾ। ਅਸੀਂ ਵੀ ਕਵਾਂਗੇ ਕਿ ਜੇ ਪੂਰਾ ਨਹੀਂ ਕਰਨਾ ਸੀ ਤਾਂ ਵਾਅਦੇ ਵੀ ਨਹੀਂ ਕਰਨੇ ਚਾਹੀਦੇ ਸੀ, ਕਿਉਂਕਿ ਜਿਹੜਾ ਵਾਅਦੇ ਕਰਕੇ ਪੂਰਿਆਂ ਨਹੀਂ ਕਰਦਾ, ਸਾਨੂੰ ਨਹੀਂ ਉਹ ਬੰਦਾ ਪਸੰਦ। ਸੋ ਪ੍ਰਭੂ ਯਹੋਵਾ ਸਾਨੂੰ ਕਹਿੰਦਾ ਭਈ ਜੇ ਤੂੰ ਗੱਲਾਂ ਕੀਤੀਆਂ ਨੇ ਤਾਂ ਉਹਨੂੰ ਪੂਰੀਆਂ ਕਰ, ਜੇ ਤੂੰ ਪੂਰੀਆਂ ਨਹੀਂ ਕਰ ਸਕਦਾ ਤਾਂ ਮੇਰੇ ਨਾਲ ਵਾਅਦੇ ਨਾ ਕਰ। ਸੋ ਕਹਿੰਦਾ ਹੇ ਪ੍ਰਭੂ, ਮੈਂ ਤੈਨੂੰ ਕਹਿੰਦਾ ਆ ਵੀ ਤੂੰ ਮੇਰੀ ਸਾਰੀ ਚਿੰਤਾ ਉਠਾ ਲਾ, ਪਰ ਮੈਥੋਂ ਕੀ ਹੋ ਜਾਂਦਾ, ਫਿਰ ਵਾਰ-ਵਾਰ ਆਪੇ ਚਿੰਤਾ ਕੀਤੀ ਜਾਂਦੀ ਔਰ ਮੈਂ ਤੈਨੂੰ ਕਹਿਣ ਦੇ ਬਾਅਦ ਵੀ ਆਪਣਾ ਬੋਝ ਆਪੇ ਹੀ ਚੱਕਦਾ ਫਿਰਦਾ। ਇਸ ਲਈ ਹੇ ਮੇਰੇ ਖੁਦਾ, ਮੇਰੇ ਰਹਿਮ ਕਰਨ ਵਾਲੇ ਪਰਮੇਸ਼ਰ, ਮੇਰੇ ਮਦਦਗਾਰ ਪ੍ਰਭੂ, ਮੈਨੂੰ ਮੇਰੀ ਸਾਰੀ ਚਿੰਤਾ ਤੋਂ ਛੁਡਾ ਲਾ, ਮੇਰੇ 'ਤੇ ਕਿਰਪਾ ਕਰ, ਮੇਰੇ 'ਤੇ ਰਹਿਮ ਕਰ, ਮੇਰੀ ਮਦਦ ਨੂੰ ਭੇਜ, ਮੇਰਾ ਬੋਝ, ਮੇਰੀ ਚਿੰਤਾ ਨੂੰ ਉਠਾ ਲਾ। ਮੇਰੇ ਪ੍ਰਭੂ ਯਹੋਵਾ, ਤੇਰਾ ਕਿਰਪਾ ਵਾਲਾ ਹੱਥ ਮੇਰੇ 'ਤੇ ਹੋਵੇ, ਤੂੰ ਮੈਨੂੰ ਬੁਰਿਆਰਿਆਂ ਨਾਲ ਨਾ ਗਿਣ। ਮੈਂ ਬੁਰਾ ਨਹੀਂ ਹੈਗਾ, ਮੇਰੇ ਮਨ 'ਚ ਛਲ ਕਪਟ ਨਹੀਂ ਹੈਗਾ, ਮੈਂ ਬਸ ਕਨਫਿਊਜ਼ ਹੋ ਜਾਂਦਾ ਹਾਂ ਕਈ ਵਾਰੀ, ਪਰ ਪ੍ਰਭੂ ਮੈਂ ਸਾਰੀ ਚਿੰਤਾ ਨੂੰ ਤੇਰੇ ਹੱਥਾਂ ਸੌਂਪ ਕੇ ਤੇਰੀ ਸ਼ਾਂਤੀ ਨੂੰ ਚਾਹੁੰਦਾ ਹਾਂ। ਅੱਗੇ ਕਹਿੰਦਾ ਜ਼ਬੂਰ 29 ਦੀ 11 ਨੰਬਰ ਆਇਤ 'ਚ, ਯਹੋਵਾ ਆਪਣੀ ਪ੍ਰਜਾ ਨੂੰ ਬਲ ਦੇਵੇਗਾ ਤੇ ਯਹੋਵਾ ਆਪਣੀ ਪ੍ਰਜਾ ਨੂੰ ਸ਼ਾਂਤੀ ਵੀ ਬਖਸ਼ੇਗਾ। ਸੋ ਪ੍ਰਭੂ ਕਹਿੰਦਾ ਮੈਂ ਤੁਹਾਨੂੰ ਉਹ ਚੀਜ਼ਾਂ ਨਹੀਂ ਦਿੰਦਾ ਜੋ ਮਨੁੱਖ ਵੀ ਦੇ ਸਕਦੇ ਆ।
ਕਹਿੰਦਾ ਮੈਂ ਤੁਹਾਨੂੰ ਉਹ ਆਸ਼ੀਸ਼ਾਂ ਦੇਵਾਂਗਾ ਜਿਹੜਾ ਧਰਤੀ ਦਾ ਮਨੁੱਖ ਨਹੀਂ ਤੁਹਾਨੂੰ ਦੇ ਸਕਦਾ। ਉਸੇ ਤਰ੍ਹਾਂ ਪ੍ਰਭੂ ਨੇ ਵਚਨ 'ਚ ਕਿਹਾ ਕਿ ਮੈਂ ਤੁਹਾਨੂੰ ਉਹ ਸ਼ਾਂਤੀ ਦੇਵਾਂਗਾ ਜਿਹੜੀ ਸਵਰਗੋਂ ਉਤਰਦੀ ਹੈ, ਔਰ ਮੇਰੀ ਸ਼ਾਂਤੀ ਕਹਿੰਦਾ ਤੁਹਾਡੀ ਸੋਚ ਤੋਂ ਪਰੇ ਦੀ ਹੈ। ਸੱਚਮੁੱਚ ਖੁਦਾ ਦੀ ਸ਼ਾਂਤੀ ਅਨੋਖੀ ਆ। ਜਿਹੜੀ ਖੁਦਾ ਦੀ ਸ਼ਾਂਤੀ ਆ ਨਾ, ਉਹ ਕਿਸੇ ਹੋਰ ਤੋਂ ਨਹੀਂ ਮਿਲਣੀ ਸਾਨੂੰ। ਔਰ ਇੱਥੇ ਵਚਨ 'ਚ ਲਿਖਿਆ, ਯਹੋਵਾ ਆਪਣੀ ਪ੍ਰਜਾ ਨੂੰ ਸ਼ਾਂਤੀ ਦੇ ਨਾਲ ਨਾਲ ਬਲ ਵੀ ਦਊਗਾ। ਯਹੋਵਾ ਸੱਚਮੁੱਚ ਆਪਣੀ ਪ੍ਰਜਾ ਨੂੰ ਬਲ ਦਊਗਾ, ਤਾਕਤ ਦਊਗਾ ਹਰੇਕ ਹਾਲਾਤ ਵਿੱਚ ਖੜ੍ਹੇ ਹੋਣ ਦੇ ਲਈ, ਮਜ਼ਬੂਤ ਹੋਣ ਦੇ ਲਈ, ਕਾਇਮ ਹੋਣ ਦੇ ਲਈ। ਔਰ ਪਰਮੇਸ਼ਰ ਪਿਤਾ ਆਪਣੇ ਲੋਕਾਂ ਦੇ ਉੱਤੇ ਆਪਣੀ ਕਿਰਪਾ ਨੂੰ ਭੇਜੂਗਾ ਤਾਂ ਕਿ ਉਹ ਲੋਕ ਪ੍ਰਭੂ ਦੀ ਕਿਰਪਾ ਦੇ ਵਿੱਚ ਮਜ਼ਬੂਤ ਹੋਣ, ਆਪਣੇ ਬਲ ਨੂੰ ਦੇਖਣ, ਆਪਣੀ ਤਾਕਤ ਨੂੰ ਦੇਖਣ, ਆਪਣੀ ਸ਼ਕਤੀ ਨੂੰ ਪਹਿਚਾਨਣ। ਉਹਨਾਂ ਦੇ ਉੱਤੇ ਖੁਦਾ ਦਾ ਗ੍ਰੇਸਫੁਲ ਹੱਥ ਠਹਿਰੇ, ਉਹਨਾਂ ਦੇ ਕਦਮ ਪ੍ਰਭੂ ਦੇ ਰਾਹ 'ਚ ਮਜ਼ਬੂਤ ਕੀਤੇ ਜਾਣ। ਜਿੰਨੇ ਵੀ ਲੋਕ ਪਰਮੇਸ਼ਰ ਦੇ ਵਿੱਚ ਆਉਣ, ਉਹਨਾਂ ਅੰਦਰ ਬਲ ਹੋਵੇ ਤਾਂ ਜੋ ਉਹ ਵਿਰੋਧੀ ਨੂੰ ਹਰਾ ਸੁੱਟਣ, ਪਛਾੜ ਸੁੱਟਣ, ਉਹਨਾਂ ਨੂੰ ਸ਼ਰਮਿੰਦਿਆਂ ਕਰ ਸਕਣ। ਤਾਂ ਸਭ ਦੇ ਅੰਦਰ ਬਲ, ਤਾਕਤ, ਹਿੰਮਤ ਦੇ ਨਾਲ ਨਾਲ ਸ਼ਕਤੀ ਤੇ ਸ਼ਾਂਤੀ ਦਾ ਹੋਣਾ ਵੀ ਬੇਹੱਦ ਜ਼ਰੂਰੀ ਹੈ। ਸੋ ਇੱਥੇ ਖੁਦਾ ਸਾਨੂੰ ਬਲ ਵੀ ਦਊਗਾ ਤੇ ਅੱਗੇ ਸ਼ਾਂਤੀ ਵੀ ਦਊਗਾ। ਹੁਣ ਜ਼ਬੂਰ 72 ਦੀ 7 ਨੰਬਰ ਆਇਤ 'ਚ ਲਿਖਿਆ, ਉਹਦੇ ਦਿਨਾਂ ਵਿੱਚ ਧਰਮੀ ਲਹਿਲਾਉਣਗੇ ਅਤੇ ਜਿੰਨਾ ਚਿਰ ਚੰਦਰਮਾ ਜਾਂਦਾ ਨਾ ਰਹੇ, ਸ਼ਾਂਤੀ ਭਰਪੂਰੀ ਨਾਲ ਵਾਸ ਕਰੇਗੀ। ਹੁਣ ਕਹਿੰਦਾ ਉਹਦੇ ਦਿਨਾਂ ਦੇ ਵਿੱਚੋਂ, ਅੱਜ ਅਸੀਂ ਆਪਣੀ ਜ਼ਿੰਦਗੀ 'ਚ ਦਿਨ ਵੇਖਦੇ ਹਾਂ, ਪਰ ਇਹ ਦਿਨ ਅਸੀਂ ਆਪਣੀ ਮਰਜ਼ੀ ਨਾਲ ਵਿਗਾੜ ਰਹੇ ਹਾਂ। ਅਸੀਂ ਪਰਮੇਸ਼ਰ ਜੋ ਕਹਿੰਦਾ ਉਹ ਨਾ ਕਰਕੇ ਆਪਣੀ ਮਰਜ਼ੀ ਅਨੁਸਾਰ ਚੱਲ ਕੇ ਆਪਣੀ ਲਾਈਫ ਦੇ ਵਿੱਚ ਅਸ਼ਾਂਤੀ ਨੂੰ ਭਰ ਰਹੇ ਹਾਂ। ਸ਼ਾਂਤੀ ਨਹੀਂ ਆ ਸਾਡੇ ਕੋਲ, ਅਸ਼ਾਂਤੀ ਆ। ਔਰ ਅਸ਼ਾਂਤੀ ਕਿਉਂ ਆ? ਕਿਉਂਕਿ ਅਸੀਂ ਪਰਮੇਸ਼ਰ ਦੀ ਆਵਾਜ਼ ਨੂੰ ਸੁਣਿਆ ਹੀ ਨਹੀਂ ਚੱਜ ਨਾਲ। ਮਤਲਬ ਜੋ ਸਾਨੂੰ ਖੁਦਾ ਕਹਿੰਦਾ ਸੀ ਨਾ, ਉਹਨੂੰ ਅਸੀਂ ਛੱਡਿਆ, ਪਰ ਜੋ ਸਾਡਾ ਮਨ ਕਹਿੰਦਾ ਸੀ, ਅਸੀਂ ਉਹਦੇ ਪਿੱਛੇ ਚੱਲਣ ਲੱਗੇ। ਸੋ ਖੁਦਾ ਕਹਿੰਦਾ ਜਿਹੜੇ ਮੇਰੀ ਆਵਾਜ਼ ਨੂੰ ਨਹੀਂ ਸੁਣਦੇ, ਜਿਹੜੇ ਮੇਰੇ ਪਿੱਛੇ ਨਹੀਂ ਚੱਲਦੇ, ਉਹਨਾਂ ਉੱਤੇ ਸ਼ਾਂਤੀ ਨਹੀਂ ਹੁੰਦੀ। ਕਹਿੰਦਾ ਪਰ ਜਿਹੜੇ ਮੇਰੇ ਪਿੱਛੇ ਚੱਲਦੇ ਆ, ਜਿਹੜੇ ਮੇਰੀ ਮਰਜ਼ੀ ਅਨੁਸਾਰ ਚੱਲਦੇ ਆ, ਯਹੋਵਾ ਉਹਨਾਂ ਦੀ ਮਦਦ ਕਰਦਾ, ਯਹੋਵਾ ਉਹਨਾਂ ਨੂੰ ਸ਼ਾਂਤੀ ਦਿੰਦਾ, ਯਹੋਵਾ ਉਹਨਾਂ ਨੂੰ ਬਲ ਦਿੰਦਾ, ਯਹੋਵਾ ਦੀ ਕਿਰਪਾ ਉਹਨਾਂ ਦੇ ਉੱਤੇ ਠਹਿਰਦੀ ਆ, ਜਿਹੜੇ ਯਹੋਵਾ ਦੀ ਆਵਾਜ਼ ਨੂੰ ਸੁਣਦੇ ਆ, ਜਿਹੜੇ ਯਹੋਵਾ ਦੇ ਪਿੱਛੇ ਚੱਲਦੇ ਆ। ਫਿਰ ਅੱਗੇ ਕਹਿੰਦਾ ਯਹੋਵਾ ਦੀ ਸ਼ਾਂਤੀ ਉਦੋਂ ਤੱਕ ਰਹੂਗੀ ਜਿੰਨਾ ਚਿਰ ਚੰਦਰਮਾ ਜਾਂਦਾ ਨਾ ਰਵੇ। ਹੁਣ ਮਤਲਬ ਰਾਤ ਰਾਤ ਨੂੰ ਨਹੀਂ, ਇਹ ਨਹੀਂ ਕਿ ਵੀ ਰਾਤ ਨੂੰ ਚੰਨ ਹੁੰਦਾ ਤੇ ਸਵੇਰ ਤੱਕ ਸਾਡੀ ਸ਼ਾਂਤੀ ਭੰਗ ਹੋ ਜਾਊਗੀ। ਅਸਲ ਦਾ ਮਤਲਬ ਇਹਦਾ ਕਹਿਣ ਦਾ ਭਾਵ ਆ ਵੀ ਜਦ ਤੱਕ ਚੰਦ ਧਰਤੀ ਤੇ ਚੜ੍ਹਨਾ ਹਟ ਨਾ ਜਾਵੇ, ਮਤਲਬ ਜਿੱਦਾਂ ਚੰਨ ਖਤਮ ਨਾ ਹੋ ਜਾਵੇ, ਮਰ ਨਾ ਜਾਵੇ, ਉਹਦਾ ਵਜੂਦ ਖਤਮ ਨਾ ਹੋ ਜਾਵੇ, ਜਦ ਤੱਕ ਸੂਰਜ, ਚੰਦਰਮਾ, ਧਰਤੀ, ਤਾਰੇ ਆ ਨਾ, ਕਹਿੰਦਾ ਓਨੀ ਦੇਰ ਤੱਕ ਯਹੋਵਾ ਦੀ ਸ਼ਾਂਤੀ ਰਹੂਗੀ ਤੇ ਭਰਪੂਰੀ ਦੇ ਨਾਲ, ਥੋੜ੍ਹੀ ਜਿਹੀ ਨਹੀਂ ਪਰ ਬਹੁਤ ਸਾਰੀ। ਜਿੰਨੇ ਵੀ ਪ੍ਰਭੂ ਦੇ ਨਾਮ ਤੇ ਵਿਸ਼ਵਾਸ ਕਰਨਗੇ, ਉਹਨਾਂ ਦੇ ਉੱਤੇ ਯਹੋਵਾ ਦੀ ਸ਼ਾਂਤੀ ਬਹੁਤ ਸਾਰੀ ਰਹੂਗੀ, ਭਰਪੂਰੀ ਦੇ ਨਾਲ ਰਹੂਗੀ, ਬਹੁਤ ਜ਼ਿਆਦਾ ਰਹੂਗੀ।
ਧਰਮੀ ਉਹਦੇ ਦਿਨਾਂ 'ਚ ਲਹਿਲਹਾਉਣਗੇ। ਜਿੱਦਾਂ ਫਸਲਾਂ ਹੁੰਦੀਆਂ ਨਾ, ਔਰ ਜਦੋਂ ਹਵਾ ਚੱਲੇ ਕਿੰਨੀਆਂ ਸੋਹਣੀਆਂ ਲਹਿਰਾਂ ਬਣਦੀਆਂ ਔਰ ਕਿੰਨੇ ਦਿਲ ਨੂੰ ਖੁਸ਼ ਕਰਦੀਆਂ ਉਹ, ਉਸੇ ਤਰ੍ਹਾਂ ਕਹਿੰਦਾ ਧਰਮੀ ਹੋਣਗੇ, ਉਹ ਖੁਸ਼ੀ ਦੇ ਮਾਰੇ ਲਹਿਲਹਾਉਣਗੇ ਤੇ ਉਹਨਾਂ ਨੂੰ ਦੇਖ ਕੇ ਬਹੁਤੀਆਂ ਕੌਮਾਂ ਖੁਸ਼ ਹੋਣਗੀਆਂ, ਆਨੰਦਿਤ ਹੋਣਗੀਆਂ, ਉਹਨਾਂ ਦੇ ਹਿਰਦੇ ਬਹੁਤ ਵੱਡੇ ਆਨੰਦ ਨਾਲ ਭਰਨਗੇ ਤੇ ਯਹੋਵਾ ਉਹਨਾਂ ਨੂੰ ਦੇਖ ਕੇ ਖੁਸ਼ ਹੋਵੇਗਾ ਤੇ ਲੋਕ ਵੀ ਜੈਕਾਰੇ ਲਾਉਣਗੇ। ਫਿਰ ਅੱਗੇ ਲਾਸਟ ਆਇਤ ਸਾਨੂੰ ਦੱਸਦੀ ਹੈ, ਜ਼ਬੂਰ 77 ਦੀ 2 ਨੰਬਰ ਆਇਤ, ਕਹਿੰਦਾ ਮੈਂ ਆਪਣੀ ਬਿਪਤਾ ਦੇ ਦਿਨ ਪ੍ਰਭੂ ਨੂੰ ਭਾਲਿਆ, ਮੇਰਾ ਹੱਥ ਰਾਤ ਨੂੰ ਪਸਾਰਿਆ ਰਿਹਾ ਅਤੇ ਢਿੱਲਾ ਨਾ ਹੋਇਆ, ਮੇਰੇ ਜੀ ਨੇ ਸ਼ਾਂਤੀ ਲੈਣ ਤੋਂ ਨਾ ਨਾ ਕੀਤੀ। ਸੋ ਕਹਿੰਦਾ ਮੈਂ ਯਹੋਵਾ ਨੂੰ ਪੁਕਾਰਿਆ। ਹੁਣ ਇਹ ਗੱਲਾਂ ਉਹਨਾਂ ਦੀ ਲਾਈਫ 'ਚ ਹੋਣਗੀਆਂ ਜਿਹੜੇ ਬਿਪਤਾ ਦੇ ਦਿਨ ਯਹੋਵਾ ਦੀ ਭਾਲ ਕਰਨਗੇ। ਅਸੀਂ ਬਿਪਤਾ ਦੇ ਦਿਨ ਸੰਸਾਰ ਵਿੱਚ ਭਾਲਦੇ ਰਹਿੰਦੇ ਵੀ ਕੌਣ ਆਊਗਾ, ਕਿਹੜਾ ਖੜੂਗਾ, ਕਿਹੜਾ ਮਦਦ ਕਰੂਗਾ, ਕਿੱਥੋਂ ਪੈਸੇ ਮਿਲਣਗੇ, ਕਿਹੜਾ ਸਾਡੇ ਨਾਲ ਜਾਊਗਾ, ਕਿਹੜਾ ਆਪਣੀ ਗੱਡੀ ਦਊਗਾ, ਕਿਹੜਾ ਕਿਸ, ਮਤਲਬ ਜਿੱਥੇ ਸਾਨੂੰ ਜਿਹਦੀ ਲੋੜ ਆ ਅਸੀਂ ਕਹਿੰਦੇ ਵੀ ਕਿੱਥੇ ਮਨੁੱਖ ਨੂੰ ਭਾਲਦੇ ਹਾਂ। ਪਰ ਕਹਿੰਦਾ ਧੰਨ ਹੈ ਉਹ ਮਨੁੱਖ ਜਿਹੜਾ ਆਪਣੀ ਬਿਪਤਾ ਦੇ ਵੇਲੇ ਪ੍ਰਭੂ ਨੂੰ ਭਾਲਦਾ ਆ। ਕਹਿੰਦਾ ਜਿਹੜਾ ਆਪਣਾ ਹੱਥ ਖੁਦਾ ਵੱਲ ਵਧਾਉਂਦਾ ਆ ਉਹਦੇ ਉੱਤੇ ਕਹਿੰਦਾ ਸ਼ਾਂਤੀ ਹੋਊਗੀ ਤੇ ਪਰਮੇਸ਼ਰ ਉਹਨੂੰ ਦੇਣ ਲੱਗਾ ਵੀ ਢਿੱਲ ਨਹੀਂ ਕਰੂਗਾ, ਉਹਦਾ ਦਿਲ ਸ਼ਾਂਤੀ ਲੈਣ ਤੋਂ ਨਾ ਨਹੀਂ ਕਰੂਗਾ ਤੇ ਖੁਦਾ ਦਾ ਹੱਥ ਉਹਨੂੰ ਸ਼ਾਂਤੀ ਦੇਣ ਤੋਂ ਨਾ ਨਹੀਂ ਕਰੂਗਾ। ਪਰਮੇਸ਼ਰ ਦੀ ਕਿਰਪਾ ਅਤੇ ਉਹਦਾ ਗ੍ਰੇਸਫੁਲ ਹੱਥ ਉਹਦੀ ਜ਼ਿੰਦਗੀ 'ਤੇ ਠਹਿਰੂਗਾ ਜਿਹੜੇ ਯਹੋਵਾ ਆਪਣੇ ਪਰਮੇਸ਼ਰ ਦੇ ਨਾਮ ਦੇ ਉੱਤੇ ਭਰੋਸਾ ਕਰਨਗੇ। ਜਿਨ੍ਹਾਂ ਦੇ ਉੱਤੇ ਯਹੋਵਾ ਦਾ ਬਲ, ਸ਼ਕਤੀ, ਸ਼ਾਂਤੀ ਹੋਊਗੀ, ਉਹਨਾਂ ਦੇ ਉੱਤੇ ਸ਼ਾਂਤੀ ਭਰਪੂਰੀ ਦੀ ਹੋਊਗੀ, ਸਦਾ ਦੀ ਹੋਊਗੀ, ਜਦ ਤੱਕ ਚੰਦਰਮਾ ਟਲ ਨਹੀਂ ਜਾਂਦਾ। ਉਹਨਾਂ ਨੇ ਆਪਣਾ ਹੱਥ ਫੈਲਾਉਣਾ ਤੇ ਖੁਦਾ ਨੇ ਦੇਣਾ ਆ। ਉਹ ਨੱਚਣਗੇ, ਕੁੱਦਣਗੇ, ਲਹਿਲਹਾਉਣਗੇ ਤੇ ਉਹਨਾਂ ਦੀ ਸ਼ਾਂਤੀ ਦੇ ਨਾਲ ਨਾਲ ਉਹਨਾਂ ਨੂੰ ਬਲ ਵੀ ਮਿਲੂਗਾ। ਜਿਹੜੇ ਯਹੋਵਾ ਦੇ ਸ਼ਬਦਾਂ ਉੱਤੇ ਮਨ ਲਾਉਣਗੇ, ਜਿਹੜੇ ਸੱਚ ਬੋਲਣਗੇ ਤੇ ਆਪਣੇ ਗੁਆਂਢੀ ਦੇ ਨਾਲ ਵੈਰ ਨਹੀਂ ਖੱਟਣਗੇ, ਉਹਨਾਂ ਦੇ ਉੱਤੇ ਇਹ ਸ਼ਾਂਤੀ ਭਰਪੂਰੀ ਦੇ ਨਾਲ ਉਤਰੇਗੀ। ਤਾਂ ਉਹ ਸਭ ਮਿਲ ਕੇ ਖੁਦਾ ਦਾ ਸ਼ੁਕਰ ਧੰਨਵਾਦ ਕਰਦੇ ਹਾਂ ਹੁਣ ਤੱਕ ਕੀਤੀਆਂ ਭਲਾਈਆਂ ਦੇ ਲਈ ਔਰ ਸੱਚੀ ਸ਼ਾਂਤੀ ਨੂੰ ਪ੍ਰਾਪਤ ਕਰਨ ਦੇ ਲਈ। ਆਓ ਸਭ ਮਿਲ ਕੇ ਪਰਮੇਸ਼ਰ ਦੀ ਪਾਕ ਔਰ ਪਵਿੱਤਰ ਹਜ਼ੂਰੀ 'ਚ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਸਾਮਰਥੀ ਖੁਦਾਵੰਦ ਪਿਆਰੇ ਪਰਮੇਸ਼ਰ ਪ੍ਰਭੂ ਜੀ, ਤੁਹਾਡਾ ਸ਼ੁਕਰ ਧੰਨਵਾਦ ਕਰਦੇ ਮੇਰੇ ਖੁਦਾਵੰਦ ਹੁਣ ਤੱਕ ਕੀਤੀਆਂ ਭਲਾਈਆਂ ਲਈ ਮੇਰੇ ਖੁਦਾਵੰਦ, ਤੁਹਾਡੇ ਰਹਿਮ, ਤੁਹਾਡੇ ਫਜ਼ਲ ਲਈ ਮੇਰੇ ਖੁਦਾਵੰਦ ਜੀ, ਤੁਹਾਡੀ ਕਿਰਪਾ, ਤੁਹਾਡੀ ਗ੍ਰੇਸ ਲਈ ਮੇਰੇ ਪਿਤਾ ਪਰਮੇਸ਼ਰ। ਤੁਸੀਂ ਮਦਦਗਾਰ, ਸੱਚੇ ਸਹਾਇਕ ਪਰਮੇਸ਼ਰ ਹੋ ਮੇਰੇ ਖੁਦਾਵੰਦ। ਤੁਹਾਡੀ ਕਿਰਪਾ ਦਇਆ ਸਦਾ ਦੀ ਹੈ ਮੇਰੇ ਪਿਆਰੇ ਪਰਮੇਸ਼ਰ ਖੁਦਾ। ਜਿੰਨੇ ਵੀ ਜਨ ਤੁਹਾਡੇ ਨਾਮ 'ਤੇ ਭਰੋਸਾ ਰੱਖਦੇ ਆ, ਤੁਸੀਂ ਸਭ ਦੀ ਮਦਦ ਕਰਦੇ ਹੋ ਮੇਰੇ ਖੁਦਾ। ਤੁਹਾਡਾ ਗ੍ਰੇਸਫੁਲ ਹੱਥ ਹਰ ਇੱਕ ਦੀ ਜ਼ਿੰਦਗੀ ਉੱਤੇ ਠਹਿਰਦਾ ਮੇਰੇ ਖੁਦਾਵੰਦ। ਜੋ ਵੀ ਤੁਹਾਡੇ ਤੋਂ ਮੰਗਦੇ ਨੇ ਮੇਰੇ ਖੁਦਾ, ਤੁਸੀਂ ਉਹਨਾਂ ਨੂੰ ਸਦਾ ਦੀ ਸ਼ਾਂਤੀ ਨਾਲ ਬਹਾਲ ਕਰਦੇ ਹੋ ਮੇਰੇ ਪ੍ਰਭੂ ਯਹੋਵਾ। ਅੱਜ ਅਸੀਂ ਸਭ ਦੇ ਸਭ ਆਪਣੇ ਦਿਲਾਂ ਨੂੰ ਤੁਹਾਡੇ ਅੱਗੇ ਖੋਲ੍ਹਦੇ ਹਾਂ ਮੇਰੇ ਖੁਦਾਵੰਦ। ਸਾਡੇ ਉੱਤੇ ਰਹਿਮ ਕਰਨਾ, ਕਿਰਪਾ ਕਰਨਾ, ਦਇਆ ਕਰਨਾ ਮੇਰੇ ਪਰਮੇਸ਼ਰ।
ਔਰ ਆਪਣੀ ਸੱਚੀ ਸ਼ਾਂਤੀ ਨਾਲ ਬਲੈਸ ਕਰਨਾ ਮੇਰੇ ਖੁਦਾ। ਉਹ ਸ਼ਾਂਤੀ ਜਿਹੜੀ ਸਵਰਗ ਤੋਂ ਉਤਰਦੀ ਹੈ ਮੇਰੇ ਖੁਦਾਵੰਦ, ਉਹ ਸ਼ਾਂਤੀ ਜਿਹੜੀ ਸਦਾ ਦੀ ਹੈ ਮੇਰੇ ਪਿਤਾ, ਉਹ ਸ਼ਾਂਤੀ ਜੋ ਭਰਪੂਰੀ ਦੀ ਹੈ ਮੇਰੇ ਖੁਦਾਵੰਦ ਜੀ, ਜੋ ਕਦੇ ਟਲਣ ਵਾਲੀ ਨਹੀਂ ਹੈ ਮੇਰੇ ਪਿਤਾ ਪਰਮੇਸ਼ਰ। ਅੱਜ ਅਸੀਂ ਸਭ ਤੁਹਾਡੇ ਨਾਮ 'ਚ ਉਸ ਸ਼ਾਂਤੀ ਨੂੰ ਮੰਗਦੇ ਹਾਂ, ਪੁਕਾਰਦੇ ਹਾਂ ਮੇਰੇ ਪਿਤਾ ਪਰਮੇਸ਼ਰ ਖੁਦਾ। ਉਹ ਸ਼ਾਂਤੀ ਸਾਡੇ ਅੰਦਰ ਕਾਇਮ ਰਵੇ, ਹਮੇਸ਼ਾ ਤੱਕ ਬਣੀ ਰਵੇ ਮੇਰੇ ਪਿਤਾ ਪਰਮੇਸ਼ਰ ਖੁਦਾ। ਸਾਡੇ ਹਿਰਦੇ ਤੁਹਾਡੇ ਨਾਮ 'ਚ ਆਨੰਦ ਪਾਉਣ ਮੇਰੇ ਖੁਦਾਵੰਦ। ਸਾਡੇ ਸਭ ਬੋਝ ਅੱਜ ਯਿਸੂ ਨਾਮ 'ਚ ਉਠਾ ਲਏ ਜਾਣ ਪਿਤਾ ਪਰਮੇਸ਼ਰ। ਸਾਡੇ ਦਿਲਾਂ ਦੇ ਵਿੱਚੋਂ ਹਰ ਕੁੜਾਂਦ, ਹਰ ਪਾਪ, ਹਰ ਬਦੀ, ਹਰ ਬੁਰਾਈ ਨਿਕਲ ਜਾਵੇ ਮੇਰੇ ਜੀਵਤੇ ਖੁਦਾਵੰਦ ਜੀ। ਰੂਹ ਪਾਕ ਸਾਡੀ ਹਿਫਾਜ਼ਤ ਕਰੇ ਖੁਦਾਵੰਦ, ਤੁਹਾਡਾ ਸਵਰਗੀ ਫਤਿਹਮੰਦ ਕਿਰਪਾ ਵਾਲਾ ਹੱਥ ਸਾਡੀਆਂ ਜ਼ਿੰਦਗੀਆਂ ਤੇ ਠਹਿਰੇ ਮੇਰੇ ਖੁਦਾਵੰਦ ਜੀ। ਅੱਜ ਜਿੰਨੇ ਵੀ ਜਨ ਦਿਲ ਤੋਂ ਤੁਹਾਨੂੰ ਪੁਕਾਰਨ ਮੇਰੇ ਪਿਤਾ ਪਰਮੇਸ਼ਰ, ਇਹਨਾਂ ਦੇ ਉੱਤੇ ਤੁਹਾਡੀ ਆਸ਼ੀਸ਼ ਠਹਿਰੇ ਮੇਰੇ ਪਿਤਾ ਪਰਮੇਸ਼ਰ ਖੁਦਾ। ਅੱਜ ਦਾ ਇਹ ਦਿਨ ਤੁਸੀਂ ਸਾਨੂੰ ਦਿੱਤਾ ਮੇਰੇ ਪ੍ਰਭੂ ਜੀ, ਤੁਸੀਂ ਸਾਨੂੰ ਅੱਜ ਦੇ ਦਿਨ 'ਚ ਮੁਬਾਰਕ ਕੀਤਾ ਮੇਰੇ ਪਿਆਰੇ ਪ੍ਰਭੂ ਯਹੋਵਾ। ਤੁਸੀਂ ਆਪਣੀ ਸ਼ਕਤੀ, ਆਪਣੀ ਸ਼ਾਂਤੀ, ਆਪਣਾ ਬਲ ਸਾਨੂੰ ਦਿੱਤਾ ਮੇਰੇ ਪ੍ਰਭੂ ਯਹੋਵਾ ਜੀ। ਤੁਸੀਂ ਸਾਨੂੰ ਨਾ ਛੱਡਿਆ ਔਰ ਨਾ ਹੀ ਤਿਆਗਿਆ ਮੇਰੇ ਖੁਦਾਵੰਦ ਖੁਦਾ। ਤੁਸੀਂ ਵਚਨ ਦੇ ਵਿੱਚ ਕਿਹਾ ਮੇਰੇ ਪਿਆਰੇ ਪਰਮੇਸ਼ਰ ਖੁਦਾਵੰਦ ਕਿ ਜੋ ਵੀ ਮੇਰੇ ਤੇ ਵਿਸ਼ਵਾਸ ਕਰੇਗਾ, ਉਹਨਾਂ ਦੇ ਉੱਤੇ ਮੇਰੀ ਸ਼ਾਂਤੀ ਉਤਰੇਗੀ ਔਰ ਉਹ ਮੇਰੇ ਨਾਮ ਦੇ ਵਿੱਚ ਸ਼ਕਤੀ, ਤਾਕਤ, ਬਲ ਤੇ ਸ਼ਾਂਤੀ ਨੂੰ ਪਾਉਣਗੇ ਮੇਰੇ ਖੁਦਾਵੰਦ। ਤੁਸੀਂ ਕਿਹਾ ਕਿ ਮੇਰੀ ਸ਼ਾਂਤੀ ਸਦਾ ਦੀ ਹੋਵੇਗੀ। ਸੂਰਜ, ਚੰਦਰਮਾ, ਤਾਰੇ ਜਦ ਤੱਕ ਟਲ ਨਹੀਂ ਜਾਂਦੇ ਖੁਦਾਵੰਦ, ਤੁਸੀਂ ਕਿਹਾ ਕਿ ਮੈਂ ਆਪਣੀ ਸ਼ਾਂਤੀ ਆਪਣੀ ਪ੍ਰਜਾ ਦੇ ਉੱਤੇ ਕਾਇਮ ਕਰਾਂਗਾ। ਐ ਮੇਰੇ ਮਹਾਨ ਪਰਮੇਸ਼ਰ ਖੁਦਾਵੰਦ, ਹੁਣ ਤੋਂ ਲੈ ਕੇ ਸਦੀਪਕ ਕਾਲ ਤੱਕ ਤੁਹਾਡਾ ਪਵਿੱਤਰ ਆਤਮਾ ਸਭ ਪਰਿਵਾਰ ਘਰਾਣਿਆਂ ਦੀ ਮਦਦ ਕਰੇ ਮੇਰੇ ਜੀਵਤੇ ਖੁਦਾਵੰਦ। ਪਵਿੱਤਰ ਆਤਮਾ ਇਹਨਾਂ ਦੇ ਨਾਲ ਹੋਵੇ ਮੇਰੇ ਖੁਦਾਵੰਦ ਜੀ। ਪਾਕ ਲਹੂ ਦੀਆਂ ਵਾੜਾਂ ਨੂੰ ਇਹਨਾਂ ਦੇ ਚਾਰੋਂ ਓਰ ਲਗਾਉਣੇ ਮੇਰੇ ਖੁਦਾਵੰਦ। ਹੁਣ ਤੋਂ ਲੈ ਕੇ ਸਦੀਪਕ ਕਾਲ ਤੱਕ ਤੁਹਾਡੇ ਗ੍ਰੇਸਫੁਲ ਹੱਥ ਦੇ ਹੇਠਾਂ ਪੂਰੇ ਪਰਿਵਾਰਾਂ ਨੂੰ ਲੈ ਕੇ ਆਉਣੇ ਮੇਰੇ ਜੀਵਤੇ ਖੁਦਾਵੰਦ ਜੀ। ਮਦਦ ਕਰਨਾ, ਸਹਾਇਤਾ ਕਰਨਾ, ਅਗਵਾਈ ਕਰਨਾ ਮੇਰੇ ਪਿਆਰੇ ਪਰਮੇਸ਼ਰ ਖੁਦਾ। ਪਵਿੱਤਰ ਹੱਥਾਂ ਵਿੱਚ ਲੈ ਕੇ ਬਲੈਸ ਕਰਨਾ ਮੇਰੇ ਜੀਵਤੇ ਖੁਦਾਵੰਦ ਜੀ। ਹਰ ਇੱਕ ਭ੍ਰਿਸ਼ਟ ਕਰਨ ਵਾਲੇ ਆਤਮਾ ਤੋਂ ਆਜ਼ਾਦ ਕਰਨਾ ਮੇਰੇ ਖੁਦਾ, ਜੋ ਵੀ ਇਹਨਾਂ ਦੇ ਮਨਾਂ ਨੂੰ ਚਿੰਤਾ ਵੱਲ ਲੈ ਕੇ ਜਾ ਰਹੀ ਹੈ, ਬੋਝ ਵੱਲ ਲੈ ਕੇ ਜਾ ਰਹੀ ਹੈ ਮੇਰੇ ਖੁਦਾਵੰਦ ਜੀ, ਜੋ ਇਹਨਾਂ ਦੇ ਬਲ, ਇਹਨਾਂ ਦੀ ਤਾਕਤ ਨੂੰ ਕਮਜ਼ੋਰ ਕਰਦੀ ਮੇਰੇ ਖੁਦਾਵੰਦ, ਉਸ ਹਰ ਇੱਕ ਬੁਰੀ ਆਤਮਾ ਤੋਂ ਇਹਨਾਂ ਨੂੰ ਛੁਡਾ ਲਓ ਮੇਰੇ ਖੁਦਾਵੰਦ, ਔਰ ਪਵਿੱਤਰ ਆਤਮਾ ਇਹਨਾਂ ਦੇ ਨਾਲ ਹੋਵੇ ਮੇਰੇ ਖੁਦਾਵੰਦ ਜੀ। ਹਰ ਪਾਪ, ਬਦੀ, ਬੁਰਾਈ ਨੂੰ, ਹਰ ਬੰਧਨ ਨੂੰ ਤੋੜਦੇ ਮੇਰੇ ਖੁਦਾਵੰਦ, ਸਵਰਗੀ ਸੱਚੀ ਸ਼ਾਂਤੀ ਨੂੰ ਮੰਗਦੇ ਮੇਰੇ ਖੁਦਾ। ਰੂਹ ਪਾਕ ਦੀਆਂ ਵਾੜਾਂ ਨੂੰ ਪੂਰੇ ਪਰਿਵਾਰ ਘਰਾਣਿਆਂ ਦੇ ਚਾਰੋਂ ਓਰ ਲਗਾ ਦਿੰਦੇ ਖੁਦਾ। ਅੱਜ ਜਿੰਨੇ ਵੀ ਜਨ ਆਪਣੇ ਦੁੱਖ ਦੇ ਵੇਲੇ ਤੁਹਾਡੇ ਕੋਲ ਆਪਣੀ ਸ਼ਾਂਤੀ ਲਿਆਏ ਨੇ ਖੁਦਾ, ਇਹਨਾਂ ਦੀ ਸ਼ਾਂਤੀ ਸਵਰਗ 'ਚੋਂ ਰਿਲੀਜ਼ ਕੀਤੀ ਜਾਵੇ। ਜੋ ਵੀ ਆਪਣੇ ਦਾਨ, ਆਪਣੀ ਆਫਰਿੰਗ, ਆਪਣੇ ਬੀਜ ਨੂੰ ਤੁਹਾਡੇ ਹਜ਼ੂਰ ਬੀਜਦੇ ਨੇ ਮੇਰੇ ਖੁਦਾ, ਇਹਨਾਂ ਦਾ ਬੀਜਣਾ ਹਜ਼ਾਰ ਗੁਣਾ ਕਰਕੇ ਵੱਢਣਾ ਹੋਵੇ ਖੁਦਾਵੰਦ ਜੀ, ਔਰ ਪ੍ਰਤੀਫਲ ਸਵਰਗ ਰਾਜ ਚੋਂ ਰਿਲੀਜ਼ ਕੀਤਾ ਜਾਵੇ ਖੁਦਾਵੰਦ ਜੀ। ਪੂਰੇ ਪਰਿਵਾਰਾਂ ਉੱਤੇ ਤੁਹਾਡੀ ਆਸ਼ੀਸ਼ ਨੂੰ ਮੰਗਦੇ ਆ ਖੁਦਾ। ਦੁਆ ਕਰਦੇ ਇਹਨਾਂ ਘਰਾਂ ਵਿੱਚ ਰੱਖੇ ਇਸ ਜਲ ਔਰ ਤੇਲ ਲਈ ਮੇਰੇ ਪਰਮੇਸ਼ਰ ਪ੍ਰਭੂ ਜੀ। ਅੱਜ ਤੋਂ ਇਹ ਕੋਈ ਆਮ ਜਲ ਤੇਲ ਨਹੀਂ ਹੈ ਮੇਰੇ ਖੁਦਾਵੰਦ, ਅੱਜ ਤੋਂ ਇਹ ਸ਼ਿਫਾ, ਛੁਟਕਾਰਾ ਔਰ ਆਜ਼ਾਦੀ ਦੇਣ ਵਾਲਾ ਪਾਕ ਪਵਿੱਤਰ ਲਹੂ ਆ ਮੇਰੇ ਪਿਆਰੇ ਪਰਮੇਸ਼ਰ ਖੁਦਾਵੰਦ। ਅੱਜ ਤੋਂ ਇਸ ਪਾਕ ਲਹੂ ਨੂੰ ਜਦ ਵੀ ਘਰਾਂ ਦੇ ਚਾਰੋਂ ਓਰ ਛਿੜਕਿਆ ਜਾਵੇ ਖੁਦਾਵੰਦ, ਹਰ ਇੱਕ ਕੋਨਾ ਪਵਿੱਤਰ, ਸ਼ੁੱਧ, ਆਜ਼ਾਦ ਹੋ ਜਾਵੇ ਖੁਦਾ।
ਸਾਰੇ ਰੋਗ, ਬੰਧਨ, ਬਿਮਾਰੀਆਂ ਨਾਸ਼ ਭਸਮ ਖਤਮ ਹੋਣ ਮੇਰੇ ਖੁਦਾਵੰਦ। ਤੁਹਾਡੀ ਸਾਮਰਥ, ਤੁਹਾਡੀ ਕਿਰਪਾ, ਤੁਹਾਡਾ ਗ੍ਰੇਸਫੁਲ ਹੱਥ ਇਹਨਾਂ ਦੀ ਲਾਈਫ ਉੱਤੇ ਠਹਿਰ ਜਾਵੇ ਖੁਦਾਵੰਦ। ਪਵਿੱਤਰ ਹੱਥਾਂ ਵਿੱਚ ਲੈ ਕੇ ਬਲੈਸ ਕਰਦੇ ਮੇਰੇ ਖੁਦਾਵੰਦ ਜੀ। ਸਾਰੇ ਬੰਧਨਾਂ ਨੂੰ ਤੋੜ ਦਿੰਨੇ ਮੇਰੇ ਖੁਦਾਵੰਦ। ਪਾਕ ਲਹੂ ਦੀਆਂ ਵਾੜਾਂ ਨੂੰ ਇਹਨਾਂ ਦੇ ਚਾਰੋਂ ਓਰ ਲਗਾਉਂਦੇ ਹੋਏ ਮੇਰੇ ਜੀਵਤੇ ਖੁਦਾਵੰਦ ਜੀ, ਪ੍ਰਾਰਥਨਾ ਯੀਸ਼ੂ ਨਾਮ ਦੇ ਵਿੱਚ ਮੰਗਦੇ ਹਾਂ। ਆਮੀਨ, ਆਮੀਨ, ਆਮੀਨ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ, ਤਾਂ ਇਸ ਨੰਬਰ ਤੇ 6280896731 ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ 8 ਤੋਂ ਸ਼ਾਮ 8 ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ 8 ਤੋਂ ਪਹਿਲਾਂ ਅਤੇ ਸ਼ਾਮ 8 ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।